ਕੰਧਾਂ ਛਾਤੀ ਤੱਕ ਆਈਆਂ, ਛਾਤੀ ਤੋਂ ਮੂੰਹ ਤੱਕ ਆਈਆਂ, ਸਾਹ ਘੁੱਟਿਆ, ਸਾਹਿਬਜ਼ਾਦੇ ਦਾ ਸਾਹ ਰੁਕਿਆ ਤੇ ਸਾਹਿਬਜ਼ਾਦੇ ਬੇਹੋਸ਼ ਹੋ ਕੇ ਡਿੱਗ ਜਾਂਦੇ ਆ। ਸੂਬਾ ਕਹਿੰਦਾ ਲੈ ਕੇ ਆਓ ਇਹਨਾਂ ਨੂੰ ਹੋਸ਼। ਹੋਸ਼ 'ਚ ਲਿਆਂਦੇ ਗਏ ਸਾਹਿਬਜ਼ਾਦੇ, ਤੜੀਆਂ ਧਸੀਆਂ ਗਈਆਂ। ਸੂਬਾ ਫੇਰ ਕਹਿੰਦਾ, ਕਹਿੰਦਾ ਹਲੇ ਵੀ ਤੁਹਾਡਾ ਇਲਾਜ ਹੋ ਸਕਦਾ ਆ, ਹਲੇ ਵੀ ਸਿੱਖੀ ਛੱਡ ਦਿਓ, ਮੁਸਲਮਾਨ ਬਣ ਜਿਓ, ਅਹੁਦੇ ਦੇ ਦਿਆਂਗੇ, ਧੀਆਂ ਦੇ ਡੋਲੇ ਦੇ ਦਿਆਂਗੇ। ਤੇ ਸਾਹਿਬਜ਼ਾਦਿਆਂ ਨੂੰ ਡਰਾਉਂਦਾ ਹੋਇਆ ਸੂਬਾ ਕਹਿੰਦਾ ਉੱਪਰ ਦੇਖੋ, ਇੱਲਾਂ ਉੱਡਦੀਆਂ ਨਾ, ਜੇ ਤੁਸੀਂ ਮੇਰੀ ਗੱਲ ਨਾ ਮੰਨੀ ਇੰਨੀ ਉੱਚੀ ਤੁਹਾਡੀ ਮਾਸ ਦੀਆਂ ਬੋਟੀਆਂ ਉੱਡਣਗੀਆਂ ਜਿੰਨੀ ਉੱਚੀ ਇਹ ਇੱਲਾਂ ਉੱਡਦੀਆਂ। ਬਾਬਾ ਫਤਿਹ ਸਿੰਘ ਨੇ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦੇ ਸੂਬਿਆ ਸਾਨੂੰ ਨਹੀਂ ਪਤਾ ਸਾਡੀ ਸ਼ਹੀਦੀ ਤੋਂ ਬਾਅਦ ਸਾਡੀ ਮਾਸ ਦੀਆਂ ਬੋਟੀਆਂ ਕਿੰਨੀ ਉੱਚੀ ਉੱਡਣੀਆਂ ਆ, ਪਰ ਹਾਂ ਇੱਕ ਗੱਲ ਦਾ ਤੇਰੇ ਨਾਲ ਵਾਅਦਾ ਰਹਿ ਗਿਆ ਕਿ ਜਿੰਨੀ ਉੱਚੀ ਇਹ ਇੱਲਾਂ ਉੱਡਦੀਆਂ ਆ ਉਨੀ ਉੱਚੀ ਇਸੇ ਥਾਂ ਦੇ ਉੱਤੇ ਕਦੇ ਨਿਸ਼ਾਨ ਸਾਹਿਬ ਝੁੱਲਣਗੇ।